ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਭੈਣ, ਪਰਸੋਂ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀਗੀ, ਹਨਾ?
ਹਾਂਜੀ ਵੀਰੇ।
ਵੀ ਜਿਹੜੇ ਆਪਣੇ ਉਧਰ ਹੜ੍ਹ ਆਏ ਹੋਏ ਨੇ, ਹਨਾ, ਵੀ ਉਹਦੇ ਲਈ ਤੁਸੀਂ ਜਾ ਰਹੇ ਸੀਗੇ ਤੇ ਇਹ ਤਿਆਰੀ ਭੈਣ ਉਸੇ ਲਈ ਚੱਲ ਰਹੀ ਆ?
ਹਾਂਜੀ ਵੀਰੇ, ਹਾਂਜੀ, ਇਹ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਵੀ ਜਿਹੜੀਆਂ ਭੈਣਾਂ ਬੇਘਰ ਹੋ ਚੁੱਕੀਆਂ ਨੇਗੀਆਂ ਤੇ ਉਹਨਾਂ ਦੇ ਤਨ ਨੂੰ ਕੱਪੜਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਠੀਕ ਹੈ ਜੀ।
ਇੱਕ ਔਰਤ ਜਿਹੜੀ ਹੁੰਦੀ ਆ, ਉਹ ਕੱਪੜੇ ਦੇ ਵਿੱਚ ਮਹਿਫੂਜ਼ ਹੁੰਦੀ ਹੈਗੀ। ਇਸ ਕਰਕੇ ਮਤਲਬ ਕਿ ਜਿਵੇਂ ਕਿ ਉਹਨਾਂ ਦੇ ਫੋਨ ਆਏ, ਉਹਨਾਂ ਨੂੰ ਲੋੜੀਂਦੀਆਂ ਚੀਜ਼ਾਂ ਦੀ ਜ਼ਰੂਰਤ ਹੈਗੀ ਆ, ਤਾਂ ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਹੈਗੀਆਂ ਨੇ, ਜਿੰਨੇ ਜੋਗੇ ਹੈਗੇ ਆ ਓਨੇ ਜੋਗੇ ਵੀਰੇ ਪੂਰੇ ਕਰਨ ਲਈ ਜਾ ਰਹੇ ਹਾਂ ਅਸੀਂ ਕੱਲ੍ਹ। ਤੇ ਇਹ ਮਖੂ ਜੀਰਾ ਦੀ ਸਾਈਡ ਦੱਸਿਆ ਗਿਆ ਹੈਗਾ ਗਾ। ਮਖੂ ਜੀਰਾ ਦੀ ਸਾਈਡ ਉੱਥੇ ਜਿਵੇਂ ਕਿ ਮੋਮਬੱਤੀਆਂ ਵਗੈਰਾ, ਮਾਚਿਸ ਵਗੈਰਾ ਔਰ ਨਾਲ ਲੇਡੀਜ਼ ਦਾ ਕੁਝ ਹੋਰ ਸਮਾਨ ਪਰਸਨਲ ਔਰ ਨਾਲ ਉਹਨਾਂ ਦੇ ਬੱਚਿਆਂ ਦੇ ਕੱਪੜੇ, ਨਾਲ ਔਰਤਾਂ ਦੇ ਕੱਪੜੇ, ਜੈਂਟਸ ਦੇ ਕੱਪੜੇ, ਅਸੀਂ ਸਾਰਾ ਕੁਝ ਲੈ ਕੇ ਜਾ ਰਹੇ ਹਾਂ ਜੀ। ਨਾਲ ਪਾਣੀ ਵਗੈਰਾ ਵੀ ਔਰ ਕੁਝ ਮੈਡੀਸਨ ਵਗੈਰਾ। ਹਾਂਜੀ, ਜਿਵੇਂ ਕਿ ਹੁਣ ਸਾਰੀ ਜਿੰਨੀ ਸਾਡੀ ਟੀਮ ਹੈਗੀ ਹੈਗੀ, ਸਾਰੀ ਟੋਟਲ ਟੀਮ ਜਾ ਰਹੀ ਹੈਗੀ ਹੈਗੀ। ਸਾਡੇ ਸਤਿਕਾਰਯੋਗ ਬਾਪੂ ਜੀ ਬਿੱਕਰ ਸਿੰਘ ਮੰਘਾਣੀਆਂ, ਸਾਡੀਆਂ ਸਤਿਕਾਰਯੋਗ ਭੈਣਾਂ ਜਿਹੜੀਆਂ ਹੈਗੀਆਂ ਨੇਗੀਆਂ, ਬਾਕੀ ਸੁਬਾਹ ਆਉਣਗੀਆਂ।
ਠੀਕ ਹੈ।
ਤੇ ਅਸੀਂ ਕਾਫੀ ਜਣੇ, ਜਿੰਨੀ ਵੀ ਟੀਮ ਹੈਗੀ ਆ, ਸਾਰੇ ਜੁੜ ਕੇ ਟੀਮ ਉੱਥੇ ਜਾ ਰਹੇ ਹਾਂ ਜੀ ਉਹਨਾਂ ਦੀ ਹੈਲਪ ਵਾਸਤੇ। ਜਿੰਨੇ ਜੋਗੇ ਹੈਗੇ ਆ ਜੀ, ਓਨਾ ਕਰ ਰਹੇ ਹਾਂ।
ਕੀ ਸੁਨੇਹਾ ਅੱਗੇ ਵੀ ਭੈਣ ਇਹਨਾਂ ਨੂੰ, ਆਪਣੇ ਜੋ ਹੋਰ ਵੀ ਸਮਾਜ ਸੇਵੀ ਨੇ, ਉਹਨਾਂ ਨੂੰ ਦੇਣਾ ਚਾਹੁੰਦੇ ਹੋ?
ਹਾਂਜੀ, ਸਾਰਿਆਂ ਨੂੰ ਦੇਖੋ ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਵੀ ਇਸ ਟਾਈਮ ਤੇ ਵੀ ਦੇਖੋ ਜਿਹੜੇ ਹੜ੍ਹ ਪੀੜਤ ਹੈਗੇ ਨੇਗੇ, ਉਹਨਾਂ ਨੂੰ ਆਪਣੀ ਜ਼ਰੂਰਤ ਹੈਗੀ ਆ। ਕਿਵੇਂ ਨਾ ਕਿਵੇਂ ਚਾਹੇ ਥੋੜ੍ਹੇ ਤੋਂ ਥੋੜ੍ਹਾ ਤਿਲ ਫੁੱਲ ਕਰਕੇ ਆਪਾਂ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਸਾਰੇ ਜਣੇ, ਤਾਂ ਕਿ ਆਪਾਂ ਉਹਨਾਂ ਦੀ ਜਿੰਨੀਆਂ ਕੁ ਹੈਗਾ ਵੀ ਉਹਨਾਂ ਲੋੜਾਂ ਨੂੰ ਆਪਾਂ ਪੂਰਾ ਕਰ ਸਕੀਏ।
ਠੀਕ ਹੈ ਜੀ। ਬਹੁਤ ਵਧੀਆ ਸੋਚ ਆ ਭੈਣ ਜੀਤ ਦਹੀਆ ਮਾਨਸਾ, ਉੱਘੇ ਸਮਾਜ ਸੇਵੀ ਨੇ ਆਪਣੇ ਮਾਨਸਾ ਜ਼ਿਲ੍ਹੇ ਦੇ। ਤਾਂ ਸਾਰੇ ਹੀ ਜਿਹੜੀਆਂ ਵੀ ਹੋਰ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਅੱਜ ਦੀ ਘੜੀ ਉੱਥੇ ਪੂਰਾ ਔਖਾ ਟਾਈਮ ਚੱਲ ਰਿਹਾ, ਤਾਂ ਸਾਰੇ ਹੀ ਸਮਾਜ ਸੇਵੀਆਂ ਨੂੰ ਬੇਨਤੀ ਆ ਵੀ ਭੈਣ ਜੀਤ ਦਹੀਆ ਵਾਂਗੂ ਉਹ ਵੀ ਕੁਛ ਨਾ ਕੁਛ ਉੱਥੇ ਜਾ ਕੇ ਉਹਨਾਂ ਜ਼ਰੂਰਤਮੰਦਾਂ ਦੀ ਜ਼ਰੂਰ ਹੈਲਪ ਕਰਨ ਜੀ। ਧੰਨਵਾਦ ਜੀ।